ਹੋਣ ਲੱਗ ਪਏ ਸੀਗੇ ਤੇ ਫਿਰ ਮੈਨੂੰ ਮੇਰੇ ਭਰਾਵਾਂ ਨੇ ਸਲਾਹ ਦਿੱਤੀ, ਕਹਿੰਦੇ ਕਿ ਹੁਣ ਮਹਾਮਾਈ ਦਾ ਟਰੈਕ ਕਰਨਾ ਚਾਹੀਦਾ ਹੈ। ਤੇ ਫਿਰ ਸਾਈਂ ਸਰਕਾਰ ਸੂਫੀ ਕਲਾਮ ਹੋ ਗਿਆ, ਮਹਾਮਾਈ ਦੀ ਭੇਟ ਕੀਤੀ ਹੈ। ਹੁਣ ਉਸ ਤੋਂ ਬਾਅਦ ਸ਼ਾਇਦ ਕੋਈ ਗਾਣਾ ਕਰਾਂਗੇ ਆਪਾਂ। ਕਰਿਸ਼ਮਾ ਇਹੀ ਹੋਇਆ ਕਿ ਉਦੋਂ ਸਾਈਂ ਸਰਕਾਰ ਨੂੰ ਬਹੁਤ ਪਿਆਰ ਮਿਲਿਆ। ਇਹ ਵੀ ਅਹ, ਜਿਹੜੀ ਭੇਟ ਹੈ, ਇਹ ਵੀ ਸਾਈਂ ਸਰਕਾਰ ਦੇ, ਮਤਲਬ ਮੈਂ ਖੁਦ ਹੀ ਟੱਕਰ ਦੇ ਰਿਹਾ ਇਹਨੂੰ। ਬਹੁਤ ਅੱਛਾ ਵੀਡੀਓ ਆ, ਬਹੁਤ ਅੱਛਾ ਲਿਖਿਆ ਆ, ਮਿਊਜ਼ਿਕ ਬਹੁਤ ਵਧੀਆ ਹੋਇਆ ਹੈ। ਤੇ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜਾ ਕੰਮ ਉੱਥੇ ਕੀਤਾ ਸੀ, ਇਹ 'ਚ ਡਬਲ ਕੀਤਾ ਸਾਰਾ ਇਹਦੇ ਵਿੱਚ।
ਮਿਹਨਤ ਡਬਲ।
ਮਿਹਨਤ ਡਬਲ ਕੀਤੀ ਇਹਦੇ ਵਿੱਚ। ਹਾਂਜੀ ਹਾਂਜੀ।
ਪਰ ਉਹ ਟੱਕਰ ਵਾਲੀ ਕੀ ਗੱਲ ਹੋ ਗਈ ਇਹਦੇ 'ਚ, ਮੈਨੂੰ ਸਮਝ ਨਹੀਂ ਆਈ।
ਟੱਕਰ ਮੈਂ ਜਿੱਦਾਂ ਹੁਣ ਭਾਜੀ ਨੂੰ ਪੁੱਛਿਆ ਵੀ ਕਰਿਸ਼ਮਾ ਕੀ ਹੋਇਆ, ਮੈਂ ਇਸ ਕਿਹਾ ਵੀ ਪਹਿਲਾਂ ਬਹੁਤ ਸੋਹਣਾ ਚੱਲਿਆ ਸੀ, ਬਹੁਤ ਵਧੀਆ ਬਣਿਆ ਸੀ। ਹੁਣ ਮੈਂ ਉਸ ਨੂੰ ਹੀ ਸੋਚ ਕੇ ਇਸ ਤੇ ਦੁੱਗਣੀ ਮਿਹਨਤ ਕੀਤੀ ਹੈ। ਮੈਂ ਆਪ ਹੀ ਇਹਦੇ ਤੇ ਮਿਹਨਤ ਕੀਤੀ ਆ ਸਾਰੀ।
ਓਕੇ, ਓਕੇ, ਓਕੇ।
ਆਪਣੇ ਆਪ ਨੂੰ ਹੀ ਹੋਰ
ਹਾਂਜੀ, ਆਪਣੇ ਆਪ ਨੂੰ, ਮੇਰਾ ਆਪਣੇ ਆਪ ਦੇ ਨਾਲ ਹੀ ਹੈ, ਮੈਂ ਕਿਸੇ ਨਾਲ ਕੋਈ ਕੰਪੀਟੀਸ਼ਨ ਨਹੀਂ ਕਰ ਸਕਦਾ।
ਕਿ ਅੰਦਰੋਂ ਸੁਧਾਰਿਆ ਗਿਆ, ਜੋ ਗਲਤੀਆਂ ਤੁਹਾਨੂੰ ਨਜ਼ਰ ਆਈ, ਤੁਹਾਨੂੰ ਹੀ ਨਜ਼ਰ ਸੁਧਾਰਨ।
ਹਾਂਜੀ ਹਾਂਜੀ, ਹੁਣ ਦੱਸੋ। ਉਹਨੂੰ ਹੀ ਸੁਧਾਰ ਕੀਤਾ। ਹਾਂਜੀ ਹਾਂਜੀ। ਮੋਹਰ ਹੀ ਉਹਨਾਂ ਦੀ ਲੱਗੀ ਆ। ਤੁਸੀਂ ਤਾਂ ਮੈਨੂੰ ਦੇਖਦੇ ਹੁੰਦੇ ਉੱਥੇ ਸੇਵਾ ਕਰਦੇ ਨੂੰ, ਤੁਹਾਡੇ ਸਾਰਿਆਂ ਨੂੰ ਉੱਥੇ। ਅੱਜ ਮੈਂ ਜ਼ਰੂਰ ਇੱਥੇ ਬੈਠਾ, ਪਰ ਤੁਹਾਨੂੰ ਪਤਾ ਹੀ ਹੈ ਮੇਰੀ ਸੇਵਾ ਉੱਥੇ ਪਕੌੜੇ ਵਰਤਾਉਣ 'ਚ ਹੀ ਹੁੰਦੀ ਆ। ਸੋ ਸੇਵਾ ਹੈ ਜੀ। ਸੋ ਉਹ ਮੇਰਾ ਮੱਕਾ ਮਦੀਨਾ, ਮੇਰਾ ਕਾਬਾ ਆ, ਮੇਰਾ ਗੁਰਦੁਆਰਾ ਆ। ਮੇਰੇ ਗੁਰੂ ਜੀ ਉਸਤਾਦ ਪਦਮ ਸ਼੍ਰੀ ਜਨਾਬ ਹੰਸ ਰਾਜ ਹੰਸ ਜੀ, ਜਿਨ੍ਹਾਂ ਦਾ ਮੇਰੇ ਤੇ ਬਹੁਤ ਜ਼ਿਆਦਾ ਪ੍ਰਭਾਵ ਆ ਔਰ ਜਿਨ੍ਹਾਂ ਤੋਂ ਮੈਂ ਸਿੱਖਦਾ ਰਿਹਾ। ਸਾਡੇ ਭਾਜੀ ਬੈਠੇ ਸੋਨੂ ਸਾਗਰ ਜੀ ਔਰ ਪ੍ਰੋਫੈਸਰ ਕਿਰਪਾਲ ਸਿੰਘ ਜੀ, ਜਿਨ੍ਹਾਂ ਤੋਂ ਕਲਾਸੀਕਲ ਦੀ ਤਾਲੀਮ ਲਈ ਮੈਂ। ਬਸ ਇੱਦਾਂ ਹੀ ਰੋਲ ਚੱਲਦੇ ਰਹੇ ਸਾਰੇ ਗੁਰੂਆਂ ਦੇ। ਬਾਕੀ ਤੁਹਾਨੂੰ ਪਤਾ ਹੀ ਆ, ਗੁਰੂ ਜੀ ਉਹਨਾਂ ਦੇ ਨਾਲ ਰਹਿਣਾ ਹੀ ਇੱਕ ਬਹੁਤ ਵੱਡੀ ਆਪਣੇ ਆਪ 'ਚ ਸਫਲਤਾ।
ਕਿੰਨਾ ਕੁ ਸਮਾਂ ਹੋ ਚੁੱਕਾ ਵੈਸੇ ਉਹ?
ਗੁਰੂ ਜੀ ਉਹਨਾਂ ਦੇ ਨਾਲ ਰਹਿੰਦੇ ਨੂੰ ਕੰਟੀਨਿਊ, ਗੁਰੂ ਜੀ ਉਹਨਾਂ ਦੇ ਨਾਲ ਰਹਿੰਦੇ ਨੂੰ ਚਾਰ ਸਾਲ ਹੋ ਗਏ। ਜਦੋਂ ਉਹ ਦਿੱਲੀ ਚਲੇ ਗਏ ਸੀ, ਉਸ ਤੋਂ ਬਾਅਦ ਫਿਰ ਮੈਨੂੰ ਵੀ ਦਿੱਲੀ ਲੈ ਗਏ ਸੀ ਨਾਲ ਹੀ ਉਹ, ਤੇ ਫਿਰ ਦਿੱਲੀਓਂ ਵਾਪਸ ਆਏ, ਫਿਰ ਫਰੀਦਕੋਟ ਵੀ ਮੈਨੂੰ ਨਾਲ ਲੈ ਗਏ ਸੀ, ਤੇ ਫਰੀਦਕੋਟ ਵੀ ਲੈ ਗਏ ਸੀ ਫਰੀਦਕੋਟ ਤੇ ਫਿਰ ਮੈਨੂੰ ਜਲੰਧਰ ਵੀ ਲੈ ਗਏ ਸੀ ਨਾਲ ਹੀ। ਮਤਲਬ ਸਮਾਂ ਨਾਲ ਹੀ ਰਿਹਾ ਹੈ। ਤੁਸੀਂ ਸਾਰੇ ਆਉਂਦੇ ਰਹੇ, ਸਾ ਜਿੰਨੇ ਵੀ ਸਾਰੇ ਭਾਜੀ ਹੋਣੀ ਸਾਰੇ ਆਉਂਦੇ ਰਹੇ ਸਾਡੇ ਕੋਲ ਤੇ ਦੇਖਦੇ ਸੀਗੇ ਤੁਸੀਂ ਮੇਰੀ ਮਿਹਨਤ। ਔਰ ਮੈਂ ਉਸੇ ਵਿਸ਼ਵਾਸ ਲਈ ਇੱਥੇ ਬੈਠਾ, ਜੇ ਤੁਸੀਂ ਮੇਰੀ ਮਿਹਨਤ ਦੇਖੀ ਤਾਂ ਮੈਨੂੰ ਤੁਸੀਂ ਪੀਕ ਤੇ ਲੈ ਕੇ ਜਾਓਗੇ ਸਾਰੇ ਜਾਣੇ। ਤੇ ਮੈਨੂੰ ਤੁਸੀਂ ਮੈਨੂੰ ਤੁਹਾਡੇ ਤੇ ਵਿਸ਼ਵਾਸ ਆ ਭਾਜੀ।
ਕਿਉਂਕਿ ਉਹਨਾਂ ਨੂੰ ਭਜਨ ਸੁਣਾਇਆ ਹੁਣ ਉਹਨਾਂ ਦਾ ਕੀ?
ਫਿਰ ਉਹਨਾਂ ਦੀ ਇਜਾਜ਼ਤ ਲੈ ਕੇ ਸਾਰਾ ਕੁਝ ਵਨ ਬਾਏ ਵਨ ਹੀ ਹੋਇਆ। ਫਿਰ ਜਿੱਦਾਂ ਜਿੱਦਾਂ ਕਹੀ ਗਏ ਉਸੇ ਤਰ੍ਹਾਂ ਆਪਾਂ ਕਰੀ ਗਏ। ਔਰ ਹੋਰ ਬਹੁਤ ਵੱਡੀ ਗੱਲ ਸੀ, ਫਿਰ ਭਾਜੀ ਆ ਰਹੇ ਰਿਲੀਜ਼ ਕਰਨ, ਇਹ ਭੇਟ ਗੁਰੂ ਜੀ ਹੰਸ ਰਾਜ ਹੰਸ ਜੀ ਨੇ ਰਿਲੀਜ਼ ਕਰਨੀ ਸੀ, ਪਰ ਉਹ ਅਮਰੀਕਾ ਦੇ ਵਿੱਚ ਆ। ਕੋਸ਼ਿਸ਼ ਬਹੁਤ ਸੀਗੀ ਕਿ ਸ਼ਾਇਦ ਉਹਨਾਂ ਨੇ ਉਨੱਤੀ ਤਰੀਕ ਨੂੰ ਆਉਣਾ ਸੀਗਾ ਤੇ ਉਹ ਆ ਨਹੀਂ ਪਾਏ ਕਿਸੇ ਵਜ੍ਹਾ ਦੇ ਕਰਕੇ, ਤੇ ਭੇਟ ਨਹੀਂ ਤਾਂ ਉਹਨਾਂ ਨੇ ਆਪਣੇ ਹੱਥੀਂ ਰਿਲੀਜ਼ ਕਰਨੀ ਸੀਗੀ, ਇਹ ਵੀ ਉਹਨਾਂ ਦੇ ਬੋਲ ਸੀਗੇ। ਬਾਕੀ ਚਲੋ ਨਾ ਅਗਲਾ ਟਰੈਕ ਕੋਈ ਆਊਗਾ ਫਿਰ ਉਦੋਂ ਗੁਰੂ ਜੀ ਨਾਲ ਬੈਠਣ ਨੂੰ ਤੁਹਾਨੂੰ ਜ਼ਰੂਰ ਮਿਲਣਗੇ ਸਾਰੇ।
ਕੋਈ।
ਇੱਕ ਤਾਂ ਤੁਹਾਨੂੰ ਮੈਂ ਆਪਣਾ ਟਰੈਕ ਹੀ ਸੁਣਾਉਣਾ ਜਿਹੜਾ ਪਿਛਲੇ ਵਾਰੀ ਸਾਈਂ ਸਰਕਾਰ ਉੱਪਰ ਰਿਲੀਜ਼ ਕੀਤਾ ਸੀ, ਸਾਈ ਉਹਦੀ ਸੁਣਾਊਂਗਾ, ਫਿਰ ਇੱਕ ਸੂਫੀ ਕਲਾਮ ਤੁਹਾਨੂੰ ਸੁਣਾਊਂਗਾ। ਉਹ
ਮਾਈਕ ਮਾੜਾ ਜਿਹਾ ਪਿੱਛੇ ਕਰ ਲਿਓ, ਮਾੜਾ ਜਿਹਾ।
ਬਾਬਾ ਬੁੱਲ੍ਹੇ ਸ਼ਾਹ ਜੀ ਦਾ। ਸਾਈਂ ਸਰਕਾਰ ਮੇਰੀ ਬੇੜੀ ਤਾਰ, ਸਾਈਂ ਸਰਕਾਰ ਮੇਰੀ ਬੇੜੀ ਤਾਰ, ਤੂੰ ਹੀ ਮੇਰਾ ਅਲੀ ਮੌਲਾ, ਤੂੰ ਹੀ ਮੇਰਾ ਅਲੀ ਮੌਲਾ, ਤੂੰ ਹੀ ਓਂਕਾਰ। ਸਾਈਂ ਸਰਕਾਰ ਮੇਰੀ ਬੇੜੀ ਤਾਰ, ਸਾਈਂ ਸਰਕਾਰ ਮੇਰੀ ਬੇੜੀ ਤਾਰ, ਸਾਈਂ ਸਰਕਾਰ ਓ ਮੇਰੀ ਬੇੜੀ ਤਾਰ। ਇਸ ਤੋਂ ਮੇਰੀ ਸ਼ੁਰੂਆਤ ਹੋਈ ਸੀ ਜ਼ਿੰਦਗੀ ਦੀ। ਅਹ ਮੇਰਾ ਪਹਿਲਾ ਟਰੈਕ ਸੀ ਇਹ। ਇੱਕ ਬਾਬਾ ਬੁੱਲ੍ਹੇ ਸ਼ਾਹ ਜੀ ਉਹਨਾਂ ਦਾ ਕਲਾਮ ਤੁਹਾਡੇ ਨਜ਼ਰ ਕਰ ਰਿਹਾ। ਦਾਲ ਦਗਾ ਨਾ ਕਰੀਏ ਉਸ ਜਗ੍ਹਾ ਤੇ ਜਿੱਥੇ ਪ੍ਰੀਤ ਲਾਉਣੇ ਦੀ ਨੀਤ ਹੋਵੇ। ਹਾਂ ਸੋਹਣਾ ਵੇਖ ਕੇ ਯਾਰੀ ਬੇਸ਼ੱਕ ਲਾਈਏ, ਉਹ ਭਾਵੇਂ ਊਚ ਹੋਵੇ ਭਾਵੇਂ ਨੀਚ ਹੋਵੇ। ਹਾਂ ਪਹਿਲਾਂ ਆਪਣੇ ਦਿਲ ਨੂੰ ਸਾਫ਼ ਕਰੀਏ, ਤੇ ਭਾਵੇਂ ਅਗਲੇ ਦੀ ਨੀਤ ਬਦਨੀਤ ਹੋਵੇ। ਹਾਂ ਬੇਤਰਸਾਂ ਦੀਆਂ ਵੇ ਯਾਰੀ ਤਾਂ ਲਾਈਏ, ਉਹ ਜੇਕਰ ਤੋੜ ਚੜਾਉਣ ਦੀ ਨੀਤ ਹੋਵੇ। ਬਹੁਤਾ ਪਿਆਰ ਨਾ ਕਰੀਂ ਨਹੀਂ ਤੇ ਰੁੱਲ ਜਾਵੇਂਗਾ, ਬਹੁਤਾ ਪਿਆਰ ਨਾ ਕਰੀਂ ਨਹੀਂ ਤੇ ਰੁੱਲ ਜਾਵੇਂਗਾ। ਇੱਥੇ ਰੁੱਲ ਗਏ ਨੇ ਲੱਖਾਂ ਤੂੰ ਵੀ ਰੁੱਲ ਜਾਵੇਂਗਾ। ਬਹੁਤਾ ਪਿਆਰ ਨਾ ਕਰੀਂ ਨਹੀਂ ਤੇ ਰੁੱਲ ਜਾਵੇਂਗਾ।
ਗੱਲ ਮੂੰਹ ਨਾਲ ਕਹਿਣੀ ਬੜੀ ਸੌਖੀ ਹੁੰਦੀ ਏ, ਉਹ ਗੱਲ ਕਹਿ ਕੇ ਨਿਭਾਉਣੀ ਬੜੀ ਔਖੀ ਹੁੰਦੀ ਏ। ਗੱਲ ਮੂੰਹ ਨਾਲ ਕਹਿਣੀ ਬੜੀ ਸੌਖੀ ਹੁੰਦੀ ਏ, ਗੱਲ ਕਹਿ ਕੇ ਨਿਭਾਉਣੀ ਬੜੀ ਔਖੀ ਹੁੰਦੀ ਏ। ਕੱਚੀ ਗੰਢ ਵਾਂਗੂ ਰਾਹੇ ਰਾਹੇ ਖੁੱਲ ਜਾਵੇਗਾ, ਬਹੁਤਾ ਪਿਆਰ ਨਾ ਕਰੀਂ ਨਹੀਂ ਤੇ ਰੁੱਲ ਜਾਵੇਂਗਾ। ਬਹੁਤਾ ਪਿਆਰ ਨਾ ਕਰੀਂ ਨਹੀਂ ਤੇ ਰੁੱਲ ਜਾਵੇਂਗਾ। ਇਹਦੇ ਵਿੱਚ ਇੱਕ ਪੈਰਾ ਬਹੁਤ ਵਧੀਆ, ਉਹ ਅੱਜ ਕੱਲ੍ਹ ਹਰੇਕ ਤੇ ਢੁਕਦਾ। ਕੀ ਕਹਿੰਦਾ? ਇੱਥੇ ਹੱਸ ਹੱਸ ਲੁੱਟ ਲੈਂਦੇ ਦਿਲਾਂ ਦੇ ਕਰਾਰ, ਉੱਤੋਂ ਸੋਹਣੇ ਦਿਲੋਂ ਖੋਟੇ ਮਸਾਂ ਕਰੇ ਐਤਬਾਰ। ਹੋ ਇੱਥੇ ਹੱਸ ਹੱਸ ਲੁੱਟ ਲੈਂਦੇ ਦਿਲਾਂ ਦੇ ਕਰਾਰ, ਉੱਤੋਂ ਸੋਹਣੇ ਦਿਲੋਂ ਖੋਟੇ ਮਸਾਂ ਕਰੇ ਐਤਬਾਰ। ਬਾਬਾ ਬੁੱਲ੍ਹੇ ਸ਼ਾਹ ਦੇ ਵਾਂਗੂ ਤੂੰ ਵੀ ਰੁੱਲ ਜਾਵੇਂਗਾ, ਬਹੁਤਾ ਪਿਆਰ ਨਾ ਕਰੀਂ ਨਹੀਂ ਤੇ ਰੁੱਲ ਜਾਵੇਂਗਾ। ਇੱਥੇ ਰੁੱਲ ਗਏ ਨੇ ਲੱਖਾਂ, ਤੂੰ ਵੀ ਰੁੱਲ ਜਾਵੇਂਗਾ। ਬਹੁਤਾ ਪਿਆਰ ਨਾ ਕਰੀਂ ਨਹੀਂ ਤੇ ਰੁੱਲ ਜਾਵੇਂਗਾ, ਨਹੀਂ ਤੇ ਰੁੱਲ ਜਾਵੇਂਗਾ, ਨਹੀਂ ਤੇ ਰੁੱਲ ਜਾਵੇਂਗਾ।
ਬਹੁਤ ਵਧੀਆ ਜੀ।
ਸੋਹਣੀ ਦਾਤਿਆ ਮੇਰੀ ਕੂਕ ਪਪੀਹੇ ਵਾਲੀ, ਸੋਹਣੀ ਦਾਤਿਆ ਮੇਰੀ ਕੂਕ ਪਪੀਹੇ ਵਾਲੀ, ਲਾਈ ਮੈਂ ਸਦਾ ਮੇਰੀ ਕੂਕ ਪਪੀਹੇ ਵਾਲੀ। ਸੋਹਣੀ ਦਾਤਿਆ ਮੇਰੀ ਕੂਕ ਪਪੀਹੇ ਵਾਲੀ, ਸੋਹਣੀ ਮਾਲਕਾ ਮੇਰੀ ਕੂਕ ਪਪੀਹੇ ਵਾਲੀ। ਹੋ ਕੇ ਆ ਗਿਆ ਮੈਂ, ਰੱਖ ਚਾਹੇ ਮਾਰ ਦੇ, ਤੇਰਾ ਹੋ ਕੇ ਆ ਗਿਆ ਮੈਂ, ਰੱਖ ਚਾਹੇ ਮਾਰ ਦੇ, ਮੇਰੀਆਂ ਬਰਾਤਾਂ ਹੱਥ ਸੱਚੀ ਸਰਕਾਰ ਦੇ। ਓਏ ਮੇਰੀਆਂ ਬਰਾਤਾਂ ਹੱਥ ਸੱਚੀ ਸਰਕਾਰ ਦੇ। ਉਹ ਕੱਜ ਪਰਦਾ ਮੇਰੀ ਕੂਕ ਪਪੀਹੇ ਵਾਲੀ, ਕੱਜ ਪਰਦਾ ਮੇਰੀ ਕੂਕ ਪਪੀਹੇ ਵਾਲੀ ਲਾਈ ਮੈਂ ਸਦਾ, ਮੇਰੀ ਕੂਕ ਪਪੀਹੇ ਵਾਲੀ ਸੁਣੀ ਦਾਤਿਆ, ਮੇਰੀ ਕੂਕ ਪਪੀਹੇ ਵਾਲੀ ਸੁਣੀ ਮਾਲਕਾ, ਮੇਰੀ ਕੂਕ ਪਪੀਹੇ ਵਾਲੀ ਸੁਣੀ ਦਾਤਿਆ, ਮੇਰੀ ਕੂਕ ਪਪੀਹੇ ਵਾਲੀ।
ਬਹੁਤ।
ਤੇ ਪੂਰੀ ਕੈਸਟ ਤੋਂ ਵੀ ਬਹੁਤ ਕੁਝ ਸਿੱਖਣ ਨੂੰ ਮਿਲਿਆ ਸੀ। ਵਾਕਈ ਤੁਹਾਡੀ ਗੱਲ ਦਰੁਸਤ ਹੈ ਜੀ ਪੂਰੀ।
ਉਦੋਂ ਜਦੋਂ ਮੈਂ ਖਿਆਲ ਵੀ
ਚੇਲਿਆਂ ਦੀ ਕੁਛ ਕੁ ਤਾਂ ਹੁਣ ਮੇਰੇ ਵੀ ਉੱਦਾਂ ਹੀ ਜਿਹੜੇ ਨੇ ਵੈਸੇ ਹੀ ਮੰਨਿਆ ਹੈ ਗੁਰੂ, ਉਹਨਾਂ ਦਾ ਵੀ ਨਹੀਂ ਪਤਾ ਹੈ।
ਹੁਣ ਤੁਹਾਡੇ ਇਸ ਅ, ਹੁਣੀ ਇਹਦੇ 'ਚ ਥੋੜ੍ਹੀ ਜਿਹੀ ਝਲਕ ਲੱਗੀ ਤੁਹਾਡੇ ਗੁਰੂ ਜੀ ਦੀ।
ਉਸਤਾਦਾਂ ਦੀ ਝਲਕ ਆਈ ਜਾਂਦੀ ਹੈ।
ਇਤਫਾਕ ਇਹ ਆ ਕਿ ਅਹ, ਨਹੀਂ ਮੈਂ ਇਤਫਾਕ ਇਹ ਹੈ ਕਿ ਮੈਂ ਗੁਰੂ ਜੀ ਦੇ ਪਿੰਡ ਤੋਂ ਹੀ ਹਾਂ।
ਹੂੰ।
ਸਾਡਾ ਪਿੰਡ ਸੇਮ ਆ, ਸ਼ਫੀਪੁਰ ਤੋਂ ਗੁਰੂ ਜੀ, ਤੇ ਮੈਂ ਉਸੇ ਮਿੱਟੀ 'ਤੇ ਜੰਮਿਆ ਪਲਿਆ ਜਿਸ ਮਿੱਟੀ ਦੇ ਵਿੱਚ ਗੁਰੂ ਜੀ ਉਹਨਾਂ ਨੇ ਕਈ ਕਈ ਘੰਟੇ ਬਹਿ ਕੇ ਰਿਆਜ਼ ਕੀਤਾ, ਉੱਥੇ ਉਹ ਖੇਡੇ, ਵੱਡੇ ਹੋਏ, ਪਲੇ, ਉੱਥੋਂ ਨਾਮ ਬਣਿਆ।
ਹੂੰ। ਹੂੰ। ਹੂੰ।
ਉਸ ਮਿੱਟੀ 'ਚ ਮੁੜ ਕੇ ਮੈਨੂੰ ਜਨਮ ਮਿਲਿਆ। ਸੋ ਉਹਦੀ ਵੀ ਬੜੀ ਇੱਕ ਖੁਸ਼ਬੂ ਆ, ਉਹਦੀ ਵੀ ਇੱਕ ਬੜੀ ਦਾਸਤਾਨ ਆ।
ਹੂੰ।
ਸ਼ੁਰੂ ਤੋਂ ਮੈਨੂੰ ਇਸ਼ਕ ਹੋ ਗਿਆ ਸੀ ਮੇਰੇ ਗੁਰੂ ਜੀ ਨਾਲ।
ਹੂੰ।
ਮੈਂ ਪਿਛਲੇ ਇੰਟਰਵਿਊ 'ਚ ਵੀ ਭਾਈ ਨੂੰ ਦੱਸਿਆ ਸੀ ਕਿ ਮੈਨੂੰ ਗੁਰੂ ਜੀ ਤੋਂ ਇਲਾਵਾ ਕਿਸੇ ਨਾਲ ਇਸ਼ਕ ਹੀ ਨਹੀਂ ਹੋਇਆ। ਮੈਨੂੰ ਕੋਈ ਦਿਸਿਆ ਨਹੀਂ, ਮੈਨੂੰ ਕੋਈ ਉਹਨਾਂ ਤੋਂ ਉੱਤੇ ਕੁਛ, ਨਾ ਅੱਗੇ ਨਾ ਪਿੱਛੇ, ਬਸ ਉਹੀ ਹੈ ਮੁਰਸ਼ਿਦ ਦੀ, ਮੁਰਸ਼ਿਦ ਦੀ ਇਜਾਜ਼ਤ ਤੋਂ ਉੱਤੇ ਕੁਛ ਨਹੀਂ ਹੈ।
ਹੂੰ।
ਚਾਹੇ ਮੇਰਾ ਉਹ ਮੇਰੇ ਗੁਰੂ ਜੀ ਆ, ਸਾਰਿਆਂ ਦੇ ਗੁਰੂ ਜੀ ਜਿਹੜੇ ਉਹ ਪਾਕ ਪਵਿੱਤਰ ਹੈ।
ਹੂੰ।
ਔਰ ਸਾਡੇ ਰਾਜਕੁਮਾਰ ਸਹਿਗਲ ਸਾਹਿਬ ਸਾਡੇ ਕੋਲ ਪਹੁੰਚੇ ਨੇ ਗੁਰੂ ਜੀ।
ਕਰਦਾ ਇੰਟਰਵਿਊ ਨਹੀਂ ਲੈਣਾ
ਰਾਜੂ ਭਾਜੀ।
ਰਾਜੂ।
ਸਤਿਕਾਰ, ਅਦਬ ਤੁਹਾਡਾ ਸਭ ਦਾ। ਪ੍ਰਿੰਟ ਮੀਡੀਆ, ਇਲੈਕਟ੍ਰੋਨਿਕ ਮੀਡੀਆ, ਜਿੰਨੇ ਵੀ ਨਿਊਜ਼ ਚੈਨਲਸ ਤੋਂ ਜਾਂ ਨਿਊਜ਼ਪੇਪਰ ਤੋਂ ਤੁਸੀਂ ਚੱਲ ਕੇ ਆਏ ਹੋ, ਸਭ ਦਾ ਬਹੁਤ ਬਹੁਤ welcome ਹੈ ਜੀ। ਮੇਰੀਆਂ ਤਾਂ ਉਹੀ ਗੱਲਾਂ ਹੁੰਦੀਆਂ ਕਿ ਤੁਹਾਡਾ ਸਾਥ ਬੜਾ ਜ਼ਰੂਰੀ ਹੈ ਸਾਡੀ ਜ਼ਿੰਦਗੀ 'ਚ। ਇਕੱਲੇ ਕਲਾਕਾਰਾਂ ਦੀ ਨਹੀਂ, ਸਭ ਦੀ ਜ਼ਿੰਦਗੀ ਦੇ ਵਿੱਚ ਤੁਹਾਡਾ ਸਾਥ ਬੜਾ ਜ਼ਰੂਰੀ ਹੈ, ਕਿਉਂਕਿ ਅੱਛੀ ਨਿਊਜ਼, ਸੱਚੀ ਨਿਊਜ਼ ਜਦੋਂ ਤੁਸੀਂ ਕਿਸੇ ਲਈ ਵੀ ਲਿਖਦੇ ਹੋ ਜਾਂ ਤੁਸੀਂ ਕਿਸੇ ਚੈਨਲ 'ਤੇ ਚਲਾਉਂਦੇ ਹੋ, ਤਾਂ ਉਹ ਸਾਡੇ ਸਿਸਟਮ ਨੂੰ, ਸਾਡੇ ਕੰਮਕਾਰ ਨੂੰ ਹੁਲਾਰਾ ਜ਼ਰੂਰ ਦਿੰਦੀ ਹੈ।
ਸੋ ਮੈਂ ਸ਼ੁਕਰੀਆ ਅਦਾ ਕਰਦਾ ਅੱਜ ਸਾਡੇ ਮੇਰੇ ਛੋਟੇ ਭਰਾ ਸ਼ਾਹਦੀਪ ਦਾ ਜਿਹੜਾ ਹੈ ਮਾਤਾ ਰਾਣੀ ਦਾ ਭਜਨ। ਪਹਿਲਾਂ ਤਾਂ ਤੁਹਾਨੂੰ ਸਭ ਨੂੰ ਨਵਰਾਤਰੀ ਦੀ ਬਹੁਤ ਬਹੁਤ ਮੁਬਾਰਕ। ਦੋ ਤਿੰਨ ਦਿਨਾਂ ਤੱਕ ਨਵਰਾਤਰੇ ਸ਼ੁਰੂ ਹੋ ਜਾਣੇ ਆ ਜੀ। ਤੇ ਤੇਰੇ ਲਾਲ ਸ਼ਾਹਦੀਪ ਨੇ ਗਾਇਆ ਹੈ ਤੇ ਲਿਰਿਕਸ ਹੈਗੇ ਨੇ ਜੀ ਲੱਖੀ ਗਿੱਲ ਜੀ ਦੇ, ਮਿਊਜ਼ਿਕ ਕੀਤਾ ਬਿੰਨੀ ਸਿੰਘ ਨੇ ਔਰ ਮਿਕਸ ਮਾਸਟਰ ਕੀਤਾ ਹੈਗਾ ਅਨਿਲ ਸ਼ਰਮਾ ਨੇ। ਕੰਪਨੀ ਕਿਹੜੀ ਹੈ? The Music Wave Production, The Music Wave Production, ਉਹਨਾਂ ਵੱਲੋਂ ਇਹ ਜਿਹੜਾ ਭਜਨ ਹੈ ਰਿਲੀਜ਼ ਕੀਤਾ ਗਿਆ। ਮੈਂ ਉਹਨਾਂ ਦਾ ਵੀ thanks ਕਰਦਾ, ਕਿਉਂਕਿ ਜਿੰਨੀ ਦੇਰ ਸਾਡੇ ਨਾਲ ਪ੍ਰੋਡਿਊਸਰ ਨਹੀਂ ਹੁੰਦਾ, ਉਨੀ ਦੇਰ ਸਾਡੀ ਕਲਾਕਾਰਾਂ ਦੀ ਕੋਈ ਅਹਿਮੀਅਤ ਨਹੀਂ ਰਹਿ ਜਾਂਦੀ। ਸਾਨੂੰ ਉਡਾਰੀਆਂ ਮਾਰਨ ਲਈ ਸਾਨੂੰ ਕਈ ਜਣਿਆਂ ਦੀ ਜ਼ਰੂਰਤ ਹੁੰਦੀ ਹੈ, ਮਿਊਜ਼ਿਕ ਡਾਇਰੈਕਟਰ, ਲਿਰਿਕਸ, ਉਸ ਤੋਂ ਬਾਅਦ ਵੀਡੀਓ ਡਾਇਰੈਕਟਰ, ਉਸ ਤੋਂ ਬਾਅਦ ਸਭ ਤੋਂ ਪਹਿਲਾਂ ਪ੍ਰੋਡਿਊਸਰ, ਫਿਰ ਫਿਰ ਉਸ ਤੋਂ ਬਾਅਦ ਤੁਸੀਂ ਸਾਰੇ ਜਾਣੇ ਜਿਹੜੇ ਪੱਤਰਕਾਰ ਭਰਾ ਹੋ, ਫਿਰ ਕਿਤੇ ਜਾ ਕੇ ਸਾਡਾ ਜਿਹੜਾ ਪ੍ਰੋਡਕਟ ਹੈ ਕਿਤੇ ਲੋਕਾਂ ਨੂੰ ਨਜ਼ਰ ਹੀ ਆਉਂਦਾ ਹੈ। ਇਹ ਸਾਥ ਸਾਡਾ ਤੁਹਾਡਾ ਬਣਿਆ ਰਹੇ ਹਮੇਸ਼ਾ, ਪਰਮਾਤਮਾ ਅੱਗੇ ਦੁਆ ਕਰਦਾ ਹਾਂ ਔਰ ਤੁਹਾਡੀ ਸਭ ਦੀ ਤੰਦਰੁਸਤੀ ਲਈ, ਸਿਹਤਯਾਬੀ ਲਈ ਵੀ ਦੁਆ ਕਰਦਾ। ਸੋ ਅੱਗੇ ਤਿਉਹਾਰ ਆ ਰਹੇ ਨੇ, ਸਭ ਨੂੰ ਤਿਉਹਾਰਾਂ ਦੀ ਵੀ ਬੜੀ ਬੜੀ ਮੁਬਾਰਕਬਾਦ ਹੈ। ਦੁਸਹਿਰਾ, ਦੀਵਾਲੀ, ਕਰਵਾ ਚੌਥ, ਸਭ ਨੂੰ ਬਹੁਤ ਬਹੁਤ ਮੁਬਾਰਕ ਇਹਨਾਂ ਤਿਉਹਾਰਾਂ ਦੀ ਵੀ। ਮੈਂ ਬੇਨਤੀ ਕਰੂੰਗਾ ਕਿ ਇਹ ਜਿਹੜਾ ਤੇਰੇ ਲਾਲ ਪ੍ਰੋਜੈਕਟ ਹੈ, ਜਿਹੜਾ ਸਾਡਾ ਪ੍ਰੋਡਕਟ ਹੈਗਾ, ਇਹ ਮਾਤਾ ਰਾਣੀ ਦੀ ਭੇਟ ਹੈਗੀ ਹੈ ਡਿਵੋਸ਼ਨਲ, ਇਹਨੂੰ ਤੁਸੀਂ ਸਾਰੇ ਜਾਣੇ ਆਪਣੇ ਆਪਣੇ ਨਿਊਜ਼ ਚੈਨਲ, ਆਪਣੇ ਆਪਣੇ ਨਿਊਜ਼ ਪੇਪਰ ਦੇ ਵਿੱਚ ਜ਼ਰੂਰ ਛਾਪਿਓ, ਇੱਕ ਅੱਛਾ ਜਿਹਾ ਰਿਵਿਊ ਦਿਓ ਇਹਦੇ ਲਈ, ਤਾਂ ਕਿ ਇਹ ਸ਼ਾਹਦੀਪ ਨੂੰ ਸਹਾਰਾ ਮਿਲੇ ਤੁਹਾਡਾ, ਤੁਹਾਡੀ ਦੁਆ ਲੱਗੇ। ਤੇ ਮੈਂ ਅਰਦਾਸ ਕਰਦਾ ਸਭ ਲਈ ਕਿ ਸਭ ਕੁਝ ਠੀਕ ਠਾਕ ਰਹੇ ਤੁਹਾਡੀ ਜ਼ਿੰਦਗੀ 'ਚ, ਸਾਡੀ ਜ਼ਿੰਦਗੀ ਦੇ ਵਿੱਚ, ਔਰ ਪੂਰੇ ਵਰਲਡ ਦੀ ਦੁਆ ਕਰਦਾ ਮੈਂ। ਸ਼ਾਹਦੀਪ ਲਈ ਜ਼ਰੂਰ ਅੱਛਾ ਲਿਖਿਓ, ਇਹ ਬੇਨਤੀ ਹੈ ਮੇਰੀ। ਬਾਕੀ ਸ਼ਾਹਦੀਪ ਦੱਸਣਗੇ ਕਿ ਇਹਨਾਂ ਦਾ ਐਕਸਪੀਰੀਅੰਸ ਕਿੱਦਾਂ ਦਾ ਰਿਹਾ। ਜੇ ਕੋਈ ਕੁਐਸਚਨ ਕਰਨਾ ਚਾਹੁੰਦੇ ਹੋ ਤੁਸੀਂ ਤਾਂ ਮੈਨੂੰ ਵੀ ਦੱਸ ਪੁੱਛ ਸਕਦੇ ਹੋ। ਪਹਿਲਾਂ ਫੋਟੋ ਕਰ ਲਈ ਜੀ।
ਭਾਜੀ ਨੂੰ ਕਿਉਂ ਮਾੜਾ ਜਿਹਾ ਇੱਧਰ ਕਰ।
ਠੀਕ ਹੈ ਜੀ।
ਜੀ ਜੀ।
ਜੈ ਮਾਤਾ ਦੀ ਸਾਰਿਆਂ ਨੂੰ ਜੀ, ਸਤਿ ਸ਼੍ਰੀ ਅਕਾਲ, ਸਲਾਮ, ਆਦਾਬ, ਨਮਸਕਾਰ। ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਜੀ ਆਪ ਸਭ ਦਾ, ਔਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਫਿਰੋਜ਼ ਭਾਜੀ ਮੈਨੂੰ ਸਹਾਰਾ ਦਿੰਦੇ ਆਏ ਆ, ਪਿਛਲੇ ਸਾਲ ਵੀ ਦਿੱਤਾ ਸੀ। ਸੋ ਕੁਝ ਕੁ ਅਲਫਾਜ਼ ਇੱਦਾਂ ਦੇ ਹੁੰਦੇ ਆ ਕਿ ਕਿਸੇ ਲਈ ਬੋਲੇ ਜਾਣ ਤਾਂ ਬਹੁਤ ਵੱਡੇ ਬਣ ਜਾਂਦੇ ਆ, ਪਰ ਕੁਛ ਕੁ ਸ਼ਖਸੀਅਤ ਇੱਦਾਂ ਦੀਆਂ ਹੁੰਦੀਆਂ, ਉਹਨਾਂ ਅੱਗੇ ਅਲਫਾਜ਼ ਵੀ ਛੋਟੇ ਹੋ ਜਾਂਦੇ ਆ। ਉਸ ਸ਼ਖਸੀਅਤ ਦੇ ਵਿੱਚੋਂ ਮੇਰੇ ਪੂਜਨੀਏ, ਮੇਰੇ ਰਿਸਪੈਕਟਡ ਫਿਰੋਜ਼ ਭਾਜੀ, ਫਿਰੋਜ਼ ਖਾਨ ਸਾਹਿਬ, ਜਿਨ੍ਹਾਂ ਲਈ ਮੈਂ ਕੁਛ ਨਹੀਂ ਬੋਲ ਸਕਦਾ ਕਿਉਂਕਿ ਮੈਨੂੰ ਬੋਲਣਾ ਨਹੀਂ ਆਉਂਦਾ। ਔਰ ਤੁਹਾਡਾ ਧੰਨਵਾਦ, ਸਾਡੇ ਰਾਜਕੁਮਾਰ ਸਾਗਰ ਸਾਹਿਬ ਸ਼੍ਰੀ ਦੀਪਕਲਾ ਮੰਦਿਰ ਤੋਂ ਪਹੁੰਚੇ ਨੇ, ਸੋਨੀ ਸਾਗਰ ਜੀ। ਅਹ ਮੈਂ ਫਿਰੋਜ਼ ਭਾਜੀ ਦਾ ਧੰਨਵਾਦ ਤੁਹਾਨੂੰ ਨਹੀਂ ਕਰ ਸਕਦਾ। ਮੈਂ ਸਾਡੇ ਦਵਿੰਦਰ ਪਾਲ ਸਿੰਘ ਬੈਨੀਪਾਲ ਭਾਜੀ, ਜਿਨ੍ਹਾਂ ਦੀ ਬਦੌਲਤ ਭਾਜੀ ਤੁਹਾਡੇ ਮੈਨੂੰ ਦਰਸ਼ਨ ਹੋ ਜਾਂਦੇ, ਮੈਨੂੰ ਆਸ਼ੀਰਵਾਦ ਮਿਲ ਜਾਂਦਾ ਭਾਜੀ। ਸੋ ਤੁਹਾਡੇ ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ ਜੀ। ਸੋ ਭੇਟ ਲੈ ਕੇ ਹਾਜ਼ਰ ਹੋਏ ਹਾਂ। ਹਾਂਜੀ। ਸਿਫਤ ਸੁਣਾਵਾਂ ਕੀ ਮੈਂ ਅੰਬੇ ਸਰਕਾਰ ਦੀ, ਬਿਨਾਂ ਕੁਝ ਮੂੰਹੋਂ ਬੋਲੇ ਕਾਰਜ ਸਵਾਰ ਦੀ।
ਪਾਣੀ ਦੀ ਬੋਤਲ ਚੁਕਾਓ, ਪਾਣੀ ਦੀ ਬੋਤਲ ਚੁਕਾਓ।
ਸਿਫਤ ਸੁਣਾਵਾਂ ਕੀ ਮੈਂ ਅੰਬੇ ਸਰਕਾਰ ਦੀ, ਬਿਨਾਂ ਕੁਝ ਮੂੰਹੋਂ ਬੋਲੇ ਕਾਰਜ ਸਵਾਰ ਦੀ। ਹੱਥ ਜੋੜ ਮੈਂ ਤੇ ਕਰਾਂ ਧੰਨਵਾਦ, ਨੇੜੇ ਹੋ ਕੇ ਸੁਣੀ ਫਰਿਆਦ। ਸ਼ੇਰਾਂ ਵਾਲੀ ਅੰਬੇ ਮਈਆ ਜਗਦੰਬੇ, ਤੇਰੇ ਲਾਲ ਤੇਰਿਆਂ ਰੰਗਾਂ ਦੇ ਵਿੱਚ ਰੰਗੇ। ਸ਼ੇਰਾਂ ਵਾਲੀ ਅੰਬੇ ਮਈਆ ਜਗਦੰਬੇ, ਤੇਰੇ ਲਾਲ ਤੇਰਿਆਂ ਰੰਗਾਂ ਦੇ ਵਿੱਚ ਰੰਗੇ, ਤੇਰੇ ਲਾਲ ਤੇਰਿਆਂ ਰੰਗਾਂ ਦੇ ਵਿੱਚ ਰੰਗੇ।
ਵਾਹ।
ਇਹ ਕਦੋਂ ਰਿਲੀਜ਼ ਹੋ ਰਹੀ ਤੇ ਕਿੱਥੇ ਹੋ ਰਹੀ ਜੀ?
ਅੱਜ ਭਾਜੀ ਰਿਲੀਜ਼ ਕਰ ਰਹੇ ਜੀ, ਪੋਸਟਰ ਵੀ ਭਾਜੀ ਰਿਲੀਜ਼ ਕਰ ਰਹੇ ਆ ਔਰ ਜਿਹੜੀ ਭੇਟ ਵੀ ਆ ਫਾਈਨਲ ਅੱਜ ਹੀ ਰਿਲੀਜ਼ ਹੈ ਜੀ ਸਾਰੀ। ਅੱਜ ਹੀ ਛੇ ਵਜੇ ਤੱਕ ਭਾਜੀ ਸਾਰੇ
ਹਰ ਇੱਕ ਸਾਈਟ ਤੇ ਪੈ ਜਾਏਗਾ, ਹਰ ਇੱਕ ਸਾਈਟ ਤੇ ਜੀ ਅੱਜ, ਕਿਉਂਕਿ ਯੋਗੀ ਅਸੀਂ ਹੁਣ ਇੱਦਾਂ ਕੋਈ ਫਿਜ਼ੀਕਲ ਤਾਂ ਕੁਝ ਮਿਲਦਾ ਨਹੀਂ ਹੈਗਾ, ਜਾਂ ਕੋਈ ਸੀ ਡੀ ਜਾਂ ਕੋਈ ਪੈਨ ਡਰਾਈਵ ਵਗੈਰਾ, ਸਭ ਕੁਝ ਇੰਟਰਨੈਟ 'ਤੇ ਯੁੱਗ ਹੈ। ਜਿਹੜੀਆਂ ਜਿਹੜੀਆਂ ਸਾਈਟਸ 'ਤੇ ਕੰਪਨੀਜ਼ ਰਿਲੀਜ਼ ਕਰਦੀਆਂ ਨੇ, ਸਭ 'ਤੇ ਮਿਲੇਗੀ। ਔਰ ਇੱਕ ਦੋ ਦਿਨਾਂ ਤੱਕ ਮੇਰੀ ਵੀ ਭੇਟ ਆ ਰਹੀ ਹੈ ਕਿ ਤੇਰਾ ਜ਼ਿਕਰ ਦਾਤੀਏ, ਇੱਕ ਰਿਲੀਜ਼ ਹੋ ਵੀ ਚੁੱਕੀ ਹੈ, ਜੈਕਾਰਾ ਬੋਲ ਜੈਕਾਰਾ ਦਾਤੇ ਦਾਤੀ ਦਾ।
ਬੋਲ ਜੈਕਾਰਾ ਦਾਤੀ ਦਾ,
ਸੋ।
ਉਹ ਆਪੇ ਪਰਦੇ ਕੱਜ ਲਏਗੀ, ਤੂੰ ਬੋਲ ਜੈਕਾਰਾ।